ਸਾਹਿਬ।
ਧੰਨਵਾਦ ਸਪੀਕਰ ਸਾਹਿਬ। ਮੈਂ ਸਰਕਾਰ ਦਾ ਧਿਆਨ ਆਪਣੇ ਹਲਕੇ ਦੇ ਇੱਕ ਬਹੁਤ ਜ਼ਰੂਰੀ ਮੁੱਦੇ ਵੱਲ ਦਿਵਾਉਣਾ ਚਾਹੁੰਦਾ। ਮੇਰੇ ਹਲਕੇ ਦੇ ਪਿੰਡ ਉੱਚੀ ਬੱਸੀ ਵਿਖੇ army ਦਾ ਐਮੀਨੇਸ਼ਨ ਡੀਪੂ ਬਣਿਆ ਹੋਇਆ, ਜਿਹਦੇ ਵੱਲੋਂ ਡੀਪੂ ਦੇ ਵੱਲੋਂ ਸਾਡੇ ਨਾਲ ਲੱਗਦੇ 9 ਪਿੰਡਾਂ ਦੇ ਵਿੱਚ ਆਦੇਸ਼ ਜਾਰੀ ਕੀਤੇ ਹੋਏ ਨੇ ਕਿ ਉਹਦੇ ਵਿੱਚ ਨਾ ਤਾਂ ਨਵੀਂ ਕੰਸਟਰਕਸ਼ਨ ਹੋਵੇਗੀ, ਨਾ ਹੀ ਉੱਥੇ ਬਿਜਲੀ ਦੇ ਕਨੈਕਸ਼ਨ ਲੋਕਾਂ ਨੂੰ ਦਿੱਤੇ ਜਾਣਗੇ, ਜਿਹਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਡਿਪੂ ਵਾਲੇ, army ਡਿਪੂ ਵਾਲਿਆਂ ਨੂੰ ਕਹਿ ਕੇ ਜਿਹੜੇ ਲੋਕਾਂ ਨੂੰ ਵੱਧ ਤੋਂ ਵੱਧ ਰਾਹਤ ਦਵਾਈ ਜਾਵੇ ਔਰ ਲੋਕਾਂ ਨੂੰ ਕਨੈਕਸ਼ਨ ਔਰ ਬਿਜਲੀ ਦੇ ਕਨੈਕਸ਼ਨ ਔਰ ਲੋਕਾਂ ਨੂੰ ਜਿਹੜਾ ਮਕਾਨ ਬਣਾਉਣ ਤੇ ਰੋਕਿਆ ਗਿਆ ਹੈ, ਉਹ ਰੋਕ ਹਟਾਈ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ ਜੀ।
ਸਾਹਿਬ।
ਧੰਨਵਾਦ ਸਪੀਕਰ ਸਾਹਿਬ। ਮੈਂ ਸਰਕਾਰ ਦਾ ਧਿਆਨ ਆਪਣੇ ਹਲਕੇ ਦੇ ਇੱਕ ਬਹੁਤ ਜ਼ਰੂਰੀ ਮੁੱਦੇ ਵੱਲ ਦਿਵਾਉਣਾ ਚਾਹੁੰਦਾ। ਮੇਰੇ ਹਲਕੇ ਦੇ ਪਿੰਡ ਉੱਚੀ ਬੱਸੀ ਵਿਖੇ army ਦਾ ਐਮੀਨੇਸ਼ਨ ਡੀਪੂ ਬਣਿਆ ਹੋਇਆ, ਜਿਹਦੇ ਵੱਲੋਂ ਡੀਪੂ ਦੇ ਵੱਲੋਂ ਸਾਡੇ ਨਾਲ ਲੱਗਦੇ 9 ਪਿੰਡਾਂ ਦੇ ਵਿੱਚ ਆਦੇਸ਼ ਜਾਰੀ ਕੀਤੇ ਹੋਏ ਨੇ ਕਿ ਉਹਦੇ ਵਿੱਚ ਨਾ ਤਾਂ ਨਵੀਂ ਕੰਸਟਰਕਸ਼ਨ ਹੋਵੇਗੀ, ਨਾ ਹੀ ਉੱਥੇ ਬਿਜਲੀ ਦੇ ਕਨੈਕਸ਼ਨ ਲੋਕਾਂ ਨੂੰ ਦਿੱਤੇ ਜਾਣਗੇ, ਜਿਹਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਡਿਪੂ ਵਾਲੇ, army ਡਿਪੂ ਵਾਲਿਆਂ ਨੂੰ ਕਹਿ ਕੇ ਜਿਹੜੇ ਲੋਕਾਂ ਨੂੰ ਵੱਧ ਤੋਂ ਵੱਧ ਰਾਹਤ ਦਵਾਈ ਜਾਵੇ ਔਰ ਲੋਕਾਂ ਨੂੰ ਕਨੈਕਸ਼ਨ ਔਰ ਬਿਜਲੀ ਦੇ ਕਨੈਕਸ਼ਨ ਔਰ ਲੋਕਾਂ ਨੂੰ ਜਿਹੜਾ ਮਕਾਨ ਬਣਾਉਣ ਤੇ ਰੋਕਿਆ ਗਿਆ ਹੈ, ਉਹ ਰੋਕ ਹਟਾਈ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਧੰਨਵਾਦ ਜੀ।
ਰਾਜਾ।